ਜਲੰਧਰ ਦੇ ਵਿੱਚ ਭਾਜਪਾ ਨੇਤਾ ਮਨੋਰੰਜਨ ਕਾਲਿਆਤ ਹੋਏ ਹਮਲੇ ਤੋਂ ਬਾਅਦ ਲਗਾਤਾਰ ਵਖਵਖ ਸਿਆਸੀ ਪਾਰਟੀਆਂ ਦੇ ਨੇਤਾਵਾਂ ਦਾ ਉਹਨਾਂ ਦੇ ਘਰ ਪਹੁੰਚਣਾ ਲਗਾਤਾਰ ਜਰੀਆ ਤੁਹਾਨੂੰ ਦੱਸ ਦਈਏ ਕਿ ਅੱਜ ਭਾਜਪਾ ਦੇ ਹੀ ਸੀਨੀਅਰ ਨੇਤਾ ਤੇ ਸਾਬਕਾ ਐਮਐਲਏ ਫਤਿਹਜੰਗ ਬਾਜਵਾ ਮਨੋਰੰਜਨ ਕਾਲਿਆ ਨੂੰ ਮਿਲਣ ਉਹਨਾਂ ਦੇ ਘਰ ਪਹੁੰਚੇ ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਪੰਜਾਬ ਦੇ ਅੰਦਰ ਅਮਨ ਕਾਨੂੰਨ ਦੀ ਵਿਵਸਥਾ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਉਹਨਾਂ ਕਿਹਾ ਕਿ ਲਗਾਤਾਰ ਪਹਿਲਾ ਤਾਂ ਸਰਹੱਦੀ ਇਲਾਕਿਆਂ ਦੇ ਵਿੱਚ ਇਸ ਤਰੀਕੇ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਸੀਗੀਆਂ ਤੇ ਹੁਣ ਜਿਹੜਾ ਬੀਜੇਪੀ ਦੇ ਸੀਨੀਅਰ ਨੇਤਾ ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਜਿਹੜਾ ਦੇਰ ਰਾਤ ਗਰਨੇਡ ਅਟੈਕ ਹੋਇਆ ਇਸ ਨੂੰ ਕਿਸੇ ਵੀ ਕੀਮਤ ਤੇ ਜਿਹੜਾ ਉਹ ਸਵੀਕਾਰ ਨਹੀਂ ਕੀਤਾ ਜਾ ਸਕਦਾ ਉਹਨਾਂ ਕਿਹਾ ਕਿ ਲਗਾਤਾਰ ਪੰਜਾਬ ਦੇ ਹਾਲਾਤ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਪਾਵੇਂ ਉਹ ਵਿਦੇਸ਼ ਵਿੱਚ ਬੈਠੇ ਤਾਕਤਾਂ ਹੋਣ ਜਾਂ ਫਿਰ ਸੂਬਾ ਸਰਕਾਰ ਜਿਹੜੀ ਆ ਇਸ ਨੂੰ ਸਭ ਕੁਝ ਨੂੰ ਰੋਕਣ ਦੇ ਵਿੱਚ ਨਕਾਮ ਹੋ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਅਮਰਿਤਪਾਲ ਸਿੰਘ ਦੇ ਸਾਥੀ ਪਪਲ ਰਿਪੀਟ ਤੁਹਾਨੂੰ ਦੱਸ ਦਈਏ ਕਿ ਅਮਰਿਤਪਾਲ ਸਿੰਘ ਦੇ ਸਾਥੀ ਪਪਲ ਪ੍ਰੀਤ ਸਿੰਘ ਤੇ ਐਨਐਸਏ ਹਟਾਉਣ ਦੇ ਬਾਰੇ ਜਦੋਂ ਉਹਨਾਂ ਨੂੰ ਕਿਹਾ ਤਾਂ ਉਹਨਾਂ ਨੇ ਕਿਹਾ ਕਿ ਹਾਂ ਇਹ ਗੱਲ ਠੀਕ ਆ ਕਿ ਉਹਨਾਂ ਲੋਕਾਂ ਤੋਂ ਗਲਤੀ ਹੋਈ ਸੀ ਲੇਕਿਨ ਹੁਣ ਉਹਨਾਂ ਨੂੰ ਗਲਤੀ ਦੀ ਸਜ਼ਾ ਮਿਲ ਗਈ ਉਹਨਾਂ ਕਿਹਾ ਕਿ ਇੱਕ ਆਮ ਨਾਗਰਿਕ ਦੇ ਜਿਹੜੇ ਹੱਕ ਹਕੂਕ ਹੁੰਦੇ ਨੇ ਉਹ ਸਾਰਿਆਂ ਨੂੰ ਮਿਲਦੇ ਨੇ ਤੇ ਜੇਕਰ ਭਵਿੱਖ ਦੇ ਵਿੱਚ ਉਹ ਜਿਹਾ ਕੋਈ ਕਰਨਗੇ ਤਾਂ ਫਿਰ ਉਹਨਾਂ ਦੀ ਗਲਤੀ ਆ ਫਿਰ ਭਾਵੇਂ ਐਨਐਸਏ ਲੱਗਣ ਜਾਂ ਨਹੀਂ ਲੱਗਣ ਉਹਨਾਂ ਕਿਹਾ ਕਿ ਲਗਾਤਾਰ ਕਿਉਂਕਿ ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਨੇ ਇਸ ਨੂੰ ਲੈ ਕੇ ਚਿੰਤਾ ਵੀ ਜਿਹੜੀ ਆ ਉਹਨਾਂ ਦੇ ਵੱਲੋਂ ਜਤਾਈ ਗਈ ਹੈ ਇਸ ਦੌਰਾਨ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਖੋਲ ਕੇ ਜਿਹੜਾ ਗੱਲਬਾਤ ਕਰਦੇ ਹੋਏ ਫਤਿਹਜੰਗ ਬਾਜਵਾ ਨਜ਼ਰ ਆਏ ਵਾਜ ਤੁਸੀਂ ਆਇਓ ਮੇਰੇ ਵਾਸਤੇ ਦੇਖੋ ਸਾਰਿਆਂ ਨੂੰ ਪਹਿਲੇ ਤੇ ਹੈ ਵੀ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ ਉਹ ਬੜੀ ਗੰਭੀਰ ਤੇ ਚਿੰਤਾਜਨਕ ਆ ਜਿੰਨੇ ਕ ਗਰਨੇਡ 17 18 ਗਰਨੇਡ اٹੈਕ ਆਲਰੇਡੀ ਹੋ ਚੁੱਕੇ ਨੇ ਈਵਨ ਥਾਣਿਆਂ ਤੱਕ ਗਰਨੇਡ اٹੈਕ ਹੋਏ ਨੇ ਇੱਕ ਨਵੀਂ ਮਾਡਲ ਸੁਪਰਡਿੰਦੀ ਜਿਹੜੇ ਇਹ ਜਿਹੜੇ ਵੀ ਬੰਦੇ ਇਹ ਕਰਾਰੇ ਨੇ ਸਾਡੇ ਦੇਸ਼ ਦਰੋਹੀ ਜਿਨ੍ਹਾਂ ਦਾ ਆਈਐਸਈ ਦਾ ਕਿਸੇ ਦਾ ਵੀ ਹੱਥ ਆ ਹੁਣ ਦੇਖਣ ਵਾਲੀ ਗੱਲ ਇਹ ਆ ਵੀ ਜੇ ਇਦਾਂ ਪੋਲਿਟਿਕਲ ਲੀਡਰਸ ਉਹਨਾਂ ਨੂੰ ਇਹਨਾਂ ਇਜ਼ੀ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਜਿਹੜੀ ਇਥੋਂ ਦੀ ਸਰਕਾਰ ਆ ਉਹ ਕੀ ਕਰਦੀ ਹੈ ਆ ਮੈਂ ਕਾਲਿਆ ਜੀ ਨਾਲ ਗੱਲਬਾਤ ਕਰਦੇ ਆਂ ਪਤਾ ਲੱਗਾ ਵੀ ਜਦੋਂ ਰਾਤ ਅਟੈਕ ਹੋਇਆ ਤੇ ਇਹਨਾਂ ਨੇ ਕਮਿਸ਼ਨਰ ਪੁਲਿਸ ਨੂੰ ਫੋਨ ਕੀਤਾ ਤੇ ਉਹਨਾਂ ਨੇ ਕੋਈ ਅੱਗੋਂ ਜਵਾਬ ਨਹੀਂ ਦਿੱਤਾ ਜਿੰਨੇ ਵੀ ਅਫਸਰਾਂ ਨੂੰ ਫੋਨ ਕੀਤਾ ਕਿਸੇ ਨੇ ਜਵਾਬ ਨਹੀਂ ਦਿੱਤਾ ਜੇ ਇਸ ਲੈਵਲ ਦੇ ਲੀਡਰਸ ਨੂੰ ਜਿਹੜੇ ਪੰਜਾਬ ਦੇ ਐ ਐਕਸ ਕੈਬਿਨੇਟ ਮਿਨਿਸਟਰ ਰਹੇ ਹੁਣ ਪਾਰਟੀ ਦੇ ਬੀਜੇਪੀ ਦੇ ਵੱਡੇ ਲੀਡਰ ਹੋ ਜੇ ਉਹਨਾਂ ਦਾ ਇਹ ਹਾਲ ਹੈ ਤੇ ਆਮ ਲੋਕਾਂ ਦਾ ਕੀ ਹੋਏਗਾ ਬੇਸਿਕਲੀ ਇਹ ਜਿਹੜੀ ਕਾਰਟੂਨਾ ਦੀ ਸਰਕਾਰ ਹੈ ਜੋਕਰਾਂ ਦੀ ਸਰਕਾਰ ਹੈ ਲੋਕਾਂ ਨੂੰ ਇਹਦਾ ਖਮਿਆਜ਼ਾ ਤੇ ਭੁਗਤਣਾ ਪੈ ਰਿਹਾ ਪਰ ਇੱਕ ਗੱਲ ਮੁੱਖ ਮੰਤਰੀ ਤੇ ਜਾਂ ਅਸੀਂ ਬੀਜੀਪੀ ਸਾਹਿਬ ਕੋ ਲੋ ਇਹ ਤਵਕਕ ਜ਼ਰੂਰ ਕਰਦੇ ਆ ਵੀ ਤੁਸੀਂ ਤਾਂ ਲੋਕਾਂ ਦੇ ਜਵਾਬ ਦੇਓ ਇਹਨਾਂ ਨੇ ਤੇ ਆਪਣੇ ਹੋਰ ਸਾਲ 1.5 ਸਾਲ ਪੂਰਾ ਕਰਕੇ ਨਾ ਚੱਲ ਜਾਣਾ ਪਰ ਲੋਕਾਂ ਨੇ ਪੰਜਾਬ ਨੇ ਤੁਹਾਡਕੋ ਅੱਜ ਇਸ ਚੀਜ਼ ਦਾ ਬਾਰ-ਬਾਰ ਤੁਹਾਡਕੋ ਤੁਹਾਡਾ ਮੰਗਰੇ ਨੇ ਜਵਾਬ ਵੀ ਜਿਹੜੇ ਹਾਲਾਤ ਦਿਨੋਂ-ਦਿਨ ਦਿਨੋਂ-ਦਿਨ ਆਪਣਾ ਕਦੀ ਗ੍ਰਨੇਡ ਕਦੀ ਗੋਲੀਆਂ ਕਦੀ ਖੋਹਾਂ ਕਦੀ ਰੇਪ ਕਦੀ ਕਿਹੜੀ ਚੀਜ਼ ਆ ਜਿਹੜੀ ਅੱਜ ਪੰਜਾਬ ਚ ਜੀ ਹੋ ਰਹੀ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਜਿਹੜੇ ਗੈਂਗਸਟਰਸ ਕੋ ਫਰੋਤੀਆਂ ਤੋਂ ਡਰਦੇ ਪੰਜਾਬ ਤੋਂ ਪਲਾਨ ਕਰ ਰਹੇ ਨੇ ਕੀ ਕਿਸੇ ਨੂੰ ਪੰਜਾਬ ਦੀ ਅੱਜ ਫਿਕਰ ਹੈਗਾ ਇਹ ਇੱਕ ਜਵਾਬ ਅਸੀਂ ਇਸ ਸਰਕਾਰ ਨੂੰ ਮੰਗਦੇ ਆ ਦੇਖੋ ਮੇਰੇ ਹਿਸਾਬ ਨਾਲ ਤੇ ਇਹ ਬਹੁਤ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ ਔਰ ਆਉਣ ਵਾਲੇ ਸਮੇਂ ਚ ਇਹਨਾਂ ਕੋਈ ਢੰਗ ਨਹੀਂ ਕੋਈ ਤਰੀਕਾ ਨਹੀਂ ਨਾ ਅਫਸਰ ਇਹਨਾਂ ਦੀ ਸੌਂਦੇ ਨੇ ਰੋਜ਼ ਤੁਸੀਂ ਦੇਖੋਗੇ ਵੀ ਹਰ 6 ਮਹੀਨੇ ਅਫਸਰਾਂ ਦੀਆਂ ਬਦਲੀਆਂ ਕੀਤੀਆਂ ਜਾਂਦੀਆਂ ਜੇਕਰ ਕਿਸੇ ਬੰਦੇ ਨੂੰ ਇੱਕ ਜਗ੍ਹਾ ਟਿਕਨ ਨਹੀਂ ਦੋਗੇ ਉਹ ਕੰਮ ਕਿਦਾਂ ਚਲਾਏਗਾ ਜਿੰਨੀ ਦੇਰ ਤੱਕ ਕਿਸੇ ਨੂੰ ਸਮਝ ਲੱਗਦੀ ਹੈ ਉਹ ਜਗ੍ਹਾ ਦੀ ਉਹਨੂੰ ਫੜ ਕੇ ਅੱਗੇ ਕਰ ਦਿੰਦੇ ਨੇ ਇਹਦਾ ਕਾਰਨ ਕੀ ਹੈ ਇਹ ਕਾਰਨ ਤਾਂ ਸਰਕਾਰ ਹੀ ਦੱਸ ਸਕਦੀ ਹੈ ਤੋਂ ਮੈਂ ਜਿਹੜੀ ਗੱਲ ਤਾਂ ਸਾਨੂੰ ਫਿਕਰ ਹੈ ਵੀ ਅੱਜ ਕਾਲੀਆ ਜੀ ਨਾਲ ਹੋਇਆ ਕੱਲ ਨੂੰ ਹੋਰ ਪਾਰਟੀਆਂ ਦੇ ਲੀਡਰ ਹੈ ਇਹ ਤੋਂ ਪਹਿਲੇ ਸੁਖਬੀਰ ਸਿੰਘ ਬਾਦਲ ਨਾਲ ਹੋਇਆ ਤੋਂ ਇਹ ਸਰਕਾਰ ਤੋਂ ਤਵਕਕੋ ਕੋਈ ਨਾ ਰੱਖੋ ਇੱਕ ਤੁਹਾਨੂੰ ਪ੍ਰੀਵਾਰਨ ਕੀਤਾ ਉਸ ਅੰਸਰ ਨੇ ਉਹਨਾਂ ਲੋਗਾ ਨੇ ਜਿਨ੍ਹਾਂ ਨੂੰ ਤੁਹਾਨੂੰ ਦੱਸਿਆ ਵੀ ਅਸੀਂ ਹਿੰਦੂ ਸਿੱਖ ਜਾਏ ਫਿਰਕੇ ਭਾਈ ਬੰਦੀ ਦੇ ਵਿੱਚ ਵਿਗਨ ਜ਼ਰੂਰ ਪਾਣੀ ਹੈ ਅਸੀਂ 80 ਤੇ 90 ਦੇ ਦਹਾਕਿਆਂ ਚ ਪੰਜਾਬ ਨੂੰ ਉਹਨਾਂ ਹਾਲਾਤਾਂ ਵਿੱਚ ਪਿਸਦਿਆਂ ਵੇਖਿਆ ਤੋ ਅਸੀਂ ਚਾਹਾਂਗੇ ਵੀ ਆਪਣਾ ਜਿਹੜਾ ਭਾਈ ਬੰਦੀ ਦਾ ਉਹਨੂੰ ਆਪਣੀ ਕੈਮ ਰੱਖੋ ਇਹ ਪੰਜਾਬ ਦੀ ਜਿਹੜੀ ਸਥਿਤੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਇਹ ਸਰਕਾਰ ਕੋ ਆਸ ਕੋਈ ਨਾ ਰੱਖਿਓ ਇਸ ਪੁਲਿਸ ਕੋ ਆਸ ਕੋਈ ਨਾ ਰੱਖਿਓ ਆਪਣੀ ਸਹਿਤਾ ਤੁਹਾਨੂੰ ਆਪ ਕਰਨੀ ਪਊਗੀ ਔਰ ਤੁਸੀਂ ਇਸ ਚੀਜ਼ ਤੋਂ ਸਤਰਕ ਰਹੇ ਲਈ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਮਾਂ ਆ ਜਾਣਾ ਔਰ ਹੋ ਸਕਦਾ ਵੀ ਹਾਲਾਤ ਇਹੋ ਜਿਹੇ ਵੀ ਹੋਣ ਤੇ ਇਹਨਾਂ ਬੰਦਿਆਂ ਨੂੰ ਜਿਹੜੇ ਦੇਖੋ ਅੱਜ ਚੁਣੀ ਹੋਈ ਸਰਕਾਰ ਹੈ ਜੇ ਚੁਣੀ ਹੋਈ ਸਰਕਾਰ ਨਾ ਹੁੰਦੀ ਤੇ ਹੋ ਸਕਦਾ ਵੀ ਕਈ ਕੁਝ ਕਈ ਤਰੀਕਿਆਂ ਨਾਲ ਇਹ ਸੋਚਿਆ ਜਾ ਸਕਦਾ ਸੀ ਪਰ ਜਿਹੜੇ ਹਾਲਾਤ ਦਿਨੋਂ ਦਿਨ ਦਿਨੋ ਦਿਨ ਇਹਨੇ ਬੱਤਰ ਹੁੰਦੇ ਜਾ ਰਹੇ ਨੇ ਤੇ ਮੇਰੇ ਹਿਸਾਬ ਨਾਲ ਇਹਦੇ ਉਤੇ ਕੁਝ ਸੋਚਣ ਦੀ ਲੋੜ ਜ਼ਰੂਰ ਹੈ ਪਰ ਅਮਨ ਲੋਣਾ ਕਹਿੰਦੇ ਨੇ ਕਿ ਜਿਹੜੇ ਗਰਨੇਲ ਵਗੈਰਾ ਆ ਰਹੇ ਨੇ ਪਾਕਿਸਤਾਨ ਮੇਟਾ ਸਰਦੋਪਾਰ ਆ ਰਹੇ ਨੇ ਦੇਖੋ ਜੀ ਕਿਸੇ ਤੇ ਆਪਣੀ ਨਲਾਈਕੀ ਨੂੰ ਛੁਪਾਉਣ ਦੇ ਲਈ ਤੁਸੀਂ ਕਿਸੇ ਨੂੰ ਇੱਕ ਜਵਾਬ ਦੇ ਦੇਣਾ ਉਹ ਬੜਾ ਇੱਕ ਸੌਖਾ ਕੰਮ ਹੈ ਈਓਸ ਗ੍ਰਨੇਡ ਦਾ ਇਹਨਾਂ ਕੋਲ ਜਿਹੜੇ ਪ੍ਰੂਫ ਹੈ ਜਿਹੜਾ ਗ੍ਰੇਡ ਪਟਿਆ ਜੇ ਬਾਹਰੋਂ ਵੀ ਆ ਰਿਹਾ ਤੇ ਤੁਸੀਂ ਸਰਕਾਰ ਦੇ ਇੱਥੇ ਬੈਠੇ ਹੋ ਤੇ ਤੁਸੀਂ ਉਹਦਾ ਹਾਲਾਤ ਤੇ ਤੁਸੀਂ ਉਹਨੂੰ ਡੀਲ ਕਰਨਾ ਨਾ ਬੀਐਸਐ ਵੀ ਬੈਠੀ ਨਾ ਉਦੋਂ ਭਈ ਬੀਐਸਐ ਨੇ ਝੋਲੇ ਚ ਪਾ ਕੇ ਥੋੜਾ ਇੱਥੇ ਲੈਣੇ ਐਵੇਂ ਗੱਲਾਂ ਕਰਕੇ ਤੁਸੀਂ ਆਪਣੀਆਂ ਨਕਾਮੀਆਂ ਜਾਂ ਤਾਂ ਹਟ ਜਾਓ ਪਿੱਛੇ ਸਰਕਾਰ ਤੋਂ ਕਹੋ ਵੀ ਜੀ ਅਸੀਂ ਬਿਲਕੁਲ ਸਾਡੇ ਹੱਥ ਖੜੇ ਨੇ ਤੇ ਆਪੇ ਕੋਈ ਸੰਭਲੂਗਾ ਇਹਨੂੰ ਇਸ ਤੋਂ ਪਹਿਲੇ ਵੀ ਤੇ ਪੰਜਾਬ ਚੱਲਦਾ ਰਿਹਾ ਹੈ ਇੱਕ ਮੈਂ ਇੱਕੋ ਹੀ ਮੈਂ ਗੱਲ ਕਰ ਰਿਹਾ ਵੀ ਇਸ ਤੋਂ ਪਹਿਲੇ ਵੀ ਕਦੀ ਗਰਨੇਡਾ ਦੇ ਇਹਦਾ ਸੁਣੇ ਵੀ ਹੈ ਤੇ ਜਿੱਦਾਂ ਉਹ ਇੱਕ ਗੰਡਾ ਪਟਾਕਾ ਹੁੰਦਾ ਜਿਹੜਾ ਕੰਧ ਨੂੰ ਮਾਰੀਦਾ ਤੇ ਉਹ ਮਿੰਟੇ ਚ ਪੰਜਾਬ ਚ ਬੱਚੇ ਬਜਾਉਂਦੇ ਤੇ ਅੱਜ ਤੇ ਗ੍ਰੇਡ ਹੁੰਦਾ ਕਰਦੇ ਇਹ ਤੋਂ ਸਾਨੂੰ ਸਰਕਾਰ ਨੂੰ ਇਹਦਾ ਬਿਲਕੁਲ ਇਹਦਾ ਲੋਕਾਂ ਦੀ ਪੰਜਾਬ ਦੇ ਲੋਕਾਂ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਉਹਨੂੰ ਕੈਮਰਾ ਖੱਲੀ ਹਰ ਹੀਲਾ ਕਰਨਾ ਚਾਹੀਦਾ ਹੈ ਨਹੀਂ ਇਹ ਤਾਂ ਕੋਲ ਹੁਣ ਜਾਂਚ ਪਹੁੰਚੂ ਕੀ ਹੈ ਇਸ ਮਾਮਲੇ ਦੀ ਲੱਗਦਾ ਤੁਹਾਨੂੰ ਨਿਰਪੱਖ ਹੋ ਕੇ ਬੜੀ ਤਰੀਕੇ ਦੇ ਨਾਲ ਹੁਣ ਜਾਂਚ ਕੋਈ ਤਾਂ ਹਸਲ ਕਰਨ ਸਾਹਮਣੇ ਆਉਣਗੇ ਦੇਖੋ ਐਨਆਈਏ ਦੀ ਜਾਂਚ ਤੋਂ ਬਿਨਾਂ ਜਿਹੜਾ ਡੈਪਥ ਆਫ ਕ੍ਰਾਈਮ ਹੈ ਨਾ ਉਨੀ ਦੇ ਤੱਕ ਜਾਣਿਆ ਨਹੀਂ ਜਾ ਸਕਦਾ ਦੇਖੋ ਕੀ ਹੁੰਦਾ ਵੀ ਇਹਦੇ ਪਿੱਛੇ ਕੌਣ ਹੈ ਉਹ ਬੰਦਾ ਦੇਖਣ ਦੀ ਲੋੜ ਹੈ ਵੀ ਕਿਹੜਾ ਇਹ ਗਰੋ ਹੈ ਜਿਹੜਾ ਪੰਜਾਬ ਦੀ ਸਥਿਤੀ ਨੂੰ ਸਤਾ ਪੰਜਾਬ ਨੂੰ ਇਸ ਤਰੀਕੇ ਨਾਲ ਡਿਵਾਈਡ ਕਰਨਾ ਚਾਹੁੰਦਾ ਹੈ ਹਿੰਦੂ ਸਿੱਖ ਦੇ ਇਹ ਦੰਗੇ ਦੁੰਗੇ ਕਰਾ ਕੇ ਹੀ ਐਸ ਤਰੀਕੇ ਨਾਲ ਸੋਚਦੇ ਉਹ ਇਹ ਜਿਹੜਾ ਕਾਇਮ ਕ੍ਰਾਈਮ ਕਰਨ ਵਾਲਾ ਕਿਸੇ ਨੂੰ 5000 ਰੁਪਏ ਦਿੱਤਾ ਵੀ ਤੂੰ ਆ ਚੀਜ਼ ਦੇ ਸੋਟਾ ਹੀ ਉਹ ਅੱਗੇ ਤੇ ਅੱਗੇ ਲੜੀ ਨੂੰ ਐਨਆਈਏ ਹੀ ਜਾਂਚ ਕਰਕੇ ਉਹਦੀ ਕਰੂਗੀ ਪੁਲਿਸ ਨਾਲ ਸਾਥ ਦੇਗੀ ਤਾਂ ਮੈਂ ਤਾਂ ਸੈਂਟਰ ਮਿਨਿਸਟਰੀ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਉਹਨਾਂ ਨੇ ਇਮੀਡੀਏਟ ਇਸ ਤੇ ਐਕਸ਼ਨ ਲਿਆ ਤੇ ਔਰ ਉਹਨਾਂ ਨੇ ਆਪਣੀ ਟੀਮ ਮੈਨੇਜਰੀ ਦੀ ਭੇਜੀ ਹੈ ਇਹ ਤਾਂ ਤੁਹਾਡੇ ਸਾਹਮਣੇ ਰਿਜ਼ਲਟ ਜਿਹੜਾ ਹੈ ਨਾ ਕਦੇ ਦਿਨ ਸੀ ਸਾਹਮਣੇ ਆ ਜਾਈਏ ਜਿਹੜੀ ਗੱਲ ਚੱਲ ਰਹੀ ਹੈ ਕਿ ਸਿਕਿਉਰਟੀ ਕੁਝ ਲੀਡਰਸ ਨੂੰ ਹੁੰ ਦਿੱਤੀ ਜਾਏਗੀ ਦੇਖੋ ਇਹ ਸੈਂਟਰ ਗਵਰਨਮੈਂਟ ਦਾ ਕੰਮ ਹੈ ਵਾਈ ਪਲੱਸ ਦਿੱਤੀ ਜਾਣੀ ਹੈ ਐਕਸ ਦਿੱਤੀ ਜਾਣੀ ਵਾਈ ਦਿੱਤੀ ਜਾਣੀ ਇਹ ਸੈਂਟਰ ਗਵਰਨਮੈਂਟ ਨੇ ਉਹਨਾਂ ਦੀ ਥ्रेट ਪਰਸਪੈਕਸ਼ਨ ਤੋਂ ਹੁੰਦਾ ਹੈ ਜੀ ਤੋ ਜੋ ਸੈਂਟਰ ਦੀ ਗਵਰਨਮੈਂਟ ਸੋਚੇਗੀ ਉਹ ਕਰੇਗੀ ਅੱਛਾ ਇੱਕ ਲਾਸਟ ਸਵਾਲ ਹੈਗਾ ਅਪਲਪ੍ਰੀਤ ਉਹਨਾਂ ਐਮਐਸਏ ਖਤਮਦਾਰ ਦਿੱਤਾ ਗਿਆ ਉਹਨੂੰ ਪੰਜਾਬ ਲਿਆਂਦਾ ਜਾਂਦਾ ਜੰਨਾ ਦਿਨ ਤੋਂ ਦਿਨ ਬਰਗਲ ਦੇਲ ਤੋਂ ਤੇ ਕੁਝ ਦਿਨਾਂ ਬਾਅਦ ਅਮਰਿਤਪਾਲ ਤੋਂ ਵੀ ਹਟ ਜਾਣਾ ਹੈ ਇਸ ਨੂੰ ਕਿਸਾ ਦੇਖਦੇ ਹੋ ਦੇਖੋ ਇਹ ਕਦੇ ਵੀ ਜਦੋਂ ਲਾਅ ਦੇ ਮੁਤਾਬਕ ਕਿਸੇ ਨੂੰ ਡੀਟੇਨ ਕੀਤਾ ਜਾਂਦਾ ਹੈ ਤੋ ਇੱਕ ਪੀਰੀਅਡ ਲਈ ਕੀਤਾ ਜਾਂਦਾ ਹੈ ਇੱਕ ਇਹ ਨਹੀਂ ਹੁੰਦਾ ਵੀ ਉਹਨੂੰ ਇੰਨੇ ਸਾਲ ਹੀ ਅੰਦਰ ਰੱਖੋ ਤੋ ਹੀ ਆਫਟਰ ਆਲ ਲੋਕਾਂ ਨੂੰ ਜਵਾਬ ਦੇਉ ਤੇ ਉਹ ਇਸ ਕਰਕੇ ਜਦੋਂ ਵੀ ਉਹ ਸਿਚੁਏਸ਼ਨ ਦੇਖਣ ਕੇ ਵੀ ਇਹਨੇ ਦੇ ਗਰੁੱਪ ਨੇ ਕਿਤੇ ਵੀ ਕੋਈ ਮੁਜ਼ਾਰਾ ਨਹੀਂ ਕੀਤਾ ਜਾਂ ਕੋਈ ਲਾਅ ਐਂਡ ਆਰਡਰ ਦੇ ਵਿੱਚ ਇਹਨਾਂ ਨੇ ਕੋਈ ਵਿਗੜ ਨਹੀਂ ਪਾਇਆ ਤੇ ਉਹ ਐਨਐਸਏ ਤੋੜਨਗੇ ਤੋੜ ਕੇ ਉਹਨੂੰ ਅਬਜ਼ਰਵ ਕਰਨਗੇ ਜੇ ਕੋਈ ਫੇਰ ਕੰਮ ਕਰਨਗੇ ਤੇ ਐਨਐਸਏ ਲੱਗਣ ਨੂੰ ਕਿੰਨਾ ਚਿਰ ਲੱਗੇਗਾ ਸੋ ਇਹ ਪਾਰਟ ਆਫ ਦਾ ਗੇਮ ਹੈ ਮੇਰਾ ਸਾਹਿਬ ਕਿਸੇ ਦੀ ਵੀ ਜਿਹੜਾ ਤੁਸੀਂ ਫੰਡਾਮੈਂਟਲ ਰਾਈਟ ਹੈ ਨਾ ਉਹ ਖੋਣਾ ਨਹੀਂ ਚਾਹੀਦਾ ਠੀਕ ਹੈ ਉਹਨਾਂ ਨੇ ਗਲਤੀ ਕੀਤੀ ਉਹਨਾਂ ਨੂੰ ਉਹਦੀ ਸਜ਼ਾ ਮਿਲੀ ਹੈ ਅੱਗੇ ਤੋਂ ਆਪਰਾ ਖਿਆਲ ਰੱਖਣਾ ਬਰਾਬਰ ਇਹਨੂੰ ਫੇਰ ਅੱਜ ਮਿਲ ਗਈ ਪ੍ਰੋਬਲਮ ਹਾਂਜੀ ਬਰਾਬਰ ਇਹਨੂੰ ਪ੍ਰੋਬਲਮ ਮਿਲ ਗਈ ਹੂੰ ਲਗਾਤਾਰ 92 93 ਦਿਨਾਂ ਦੇ ਵਿੱਚ ਦੂਜੀ ਵਾਰ ਪ੍ਰੋਬਲਮ ਮਿਲ ਗਈ 51 ਦਿਨ ਹੋ ਗਏ ਇਹ ਇਹ ਤਾਂ ਕੋਰਟ ਦਾ ਕੰਮ ਹੈ ਦੇਖੋ ਇਹ ਇਹ ਕੋਰਟ ਇਹ ਕੋਰਟ ਦਾ ਇਸ਼ੂ ਹੈ ਇਹਦੇ ਵਿੱਚ ਅਸੀਂ ਕੁਝ ਨਹੀਂ ਕਹਿ ਸਕਦੇ ਕੋਰਟ ਕਿਨੂੰ ਬੇਲ ਦਿੰਦੀ ਹੈ ਕਿਨੂੰ ਪਰੋਲ ਦਿੰਦੀ ਹੈ ਇਹ ਇਹ ਜਵਾਬ ਤਾਂ ਉਹਨਾਂ ਨੇ ਦੇਣਾ ਹੈ ਠੀਕ ਹੈ ਜਿੱਦਾਂ ਕੋਰਟ ਉਸ ਚੀਜ਼ ਦੀ ਮਹਿਸੂਸ ਕਰਦੀ ਹੈ ਵੀ ਬੀਇੰਗ ਆਪਣਾ ਰਿਲੀਜੀਅਸ ਇੱਕ ਕੰਗregation ਨੂੰ ਕਰਨਾ ਕੋਈ ਬਹਾਨੇ qué se, se tiene con el dinero sí.